ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੇ ਧਰਨਾ ਦਿੱਤਾ ਹੈ ਤੇ ਕਿਹਾ ਹੈ ਕਿ ਬਾਰਾਂ ਤੋਂ ਤਿੰਨ ਵਜੇ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਸਤਾਰਾਂ ਟੋਲ ਪਲਾਜ਼ੇ ਬੰਦ ਰਹਿਣਗੇ ਤੇ ਉਹਨਾਂ ਦਾ ਮੁੱਖ ਮਕਸਦ ਕੇਂਦਰ ਤੱਕ ਆਵਾਜ਼ ਪਹੁੰਚਾਉਣਾ ਹੈ। ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਬੇ ਸਮੇਂ ਤੋਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਹੁਣ ਕਿਸਾਨ ਜਥੇਬੰਦੀਆਂ ਨੇ ਵੀ ਮੋਰਚਾ ਖੋਲ੍ਹ ਦਿੱਤਾ ਹੈ।
ਦੇਖੋ ਜੀ, ਸਾਰੀ ਇਸ ਸੰਸਾਰ ਨੂੰ ਪਤਾ ਹੈ ਵੀ ਅਸੀਂ ਅੱਜ ਆਹ ਸੰਘਰਸ਼ ਕਿਉਂ ਕੀਤਾ, ਟੋਲ ਫ੍ਰੀ ਕਿਉਂ ਕੀਤੇ ਹੈ, ਕਿਉਂਕਿ ਅਸੀਂ ਜੋ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਇੱਕ ਸਾਲ ਦੇ ਅਸੀਂ ਉੱਥੇ ਮੋਹਾਲੀ ਵਿੱਚ ਵਾਈਪੀਐਸ ਚੌਂਕ ਦੇ ਵਿੱਚ ਕੌਮੀ ਇਨਸਾਫ ਮੋਰਚਾ ਅਸੀਂ ਉੱਥੇ ਮੋਰਚਾ ਲਈ ਬੈਠੇ ਹੈਗੇ ਆ। ਇੱਕ ਸਾਲ ਤੋਂ ਉੱਪਰ ਹੋ ਚੱਲਿਆ, ਨਾ ਕੇਂਦਰ ਸਰਕਾਰ ਨਾ ਸਟੇਟ ਦੀ ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਹੁਣੀ ਥੋੜ੍ਹੇ ਦਿਨ ਪਹਿਲੇ, ਤੀਹ ਸਾਲ ਪਹਿਲੇ ਸ਼ਹੀਦ ਕੌਮ ਦੇ ਜਰਨੈਲ ਜਥੇਦਾਰ ਭਾਈ ਕੌਂਕੇ ਸਾਹਿਬ ਦਾ ਜੋ ਬੇਰਹਿਮੀ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅੱਜ ਅਸੀਂ ਉਹਨਾਂ ਦੀ ਵੀ ਮੰਗ ਕਰਦੇ ਹੈਗੇ ਆ ਵੀ ਉਸ ਸਮੇਂ ਦੀਆਂ ਸਰਕਾਰਾਂ ਨੇ ਜਿਨ੍ਹਾਂ ਇਹਨਾਂ ਬੇਰਹਿਮੀ ਨਾਲ ਉਹਨਾਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਟੋਟੇ ਟੋਟੇ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤੇ ਉਸ ਸਮੇਂ ਦੀਆਂ ਸਰਕਾਰਾਂ ਔਰ ਉਹ ਪੁਲਿਸ ਅਫਸਰ ਵੀ ਜ਼ਿੰਮੇਵਾਰ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਉੱਤੇ ਪਰਚੇ ਹੋਣ ਔਰ ਸਿੱਖ ਕੌਮ ਨੂੰ ਔਰ ਪੰਥ ਨੂੰ ਔਰ ਪੰਜਾਬੀਆਂ ਨੂੰ ਇਨਸਾਫ ਮਿਲੇ। ਜਦ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਸਾਡੀ ਸੀਨੀਅਰ ਲੀਡਰਸ਼ਿਪ ਅੱਜ ਅਸੀਂ ਸਿੰਬੋਲਿਕ ਦੇ ਤੌਰ ਦੇ ਉੱਤੇ ਟੋਲ ਫ੍ਰੀ ਕੀਤੇ ਨੇ। ਜਿਵੇਂ ਸਾਡੀ ਸੀਨੀਅਰ ਲੀਡਰਸ਼ਿਪ ਕਹੂਗੀ ਵੀ ਅਗਰ ਇਹਨਾਂ ਨੂੰ ਪਰਮਾਨੈਂਟ ਟੋਲ ਜਦ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਵੀ ਇਹ ਟੋਲ ਫ੍ਰੀ ਕਰਨੇ ਆ ਪੂਰੇ ਪੰਜਾਬ ਦੇ ਨੈਸ਼ਨਲ ਹਾਈਵੇ ਦੇ, ਤੇ ਅਸੀਂ ਤਦ ਤੱਕ ਡਟ ਕੇ ਅਸੀਂ ਇਹ ਮੋਰਚੇ ਤੇ ਬੈਠੇ ਰਵਾਂਗੇ।
ਕਿੰਨੇ ਵਜੇ ਤੱਕ ਬੈਠ ਬੰਦ ਆ?
ਅੱਜ ਦਾ ਜੋ ਸਾਨੂੰ ਆਦੇਸ਼ ਹੋਇਆ ਸੀਗਾ ਵੀ ਗਿਆਰਾਂ ਤੋਂ ਦੋ ਦਾ ਹੈਗਾ ਜੀ, ਪਰੰਤੂ ਜਿਵੇਂ ਸਾਨੂੰ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਚੱਲ ਰਹੀ ਹੈਗੀ ਹੈ, ਅੱਜ ਸਤਾਰਾਂ ਪੰਜਾਬ ਦੇ ਨੈਸ਼ਨਲ ਹਾਈਵੇ ਦੇ ਟੋਲਾਂ ਨੂੰ ਸਾਡੇ ਜਥੇਬੰਦੀ ਦੇ ਅੱਡ ਅੱਡ ਆਗੂਆਂ ਨੇ ਉਹਨਾਂ ਨੂੰ ਟੋਲ ਫ੍ਰੀ ਕੀਤਾ ਹੈਗਾ। ਜਿਵੇਂ ਸੀਨੀਅਰ ਲੀਡਰਸ਼ਿਪ ਸਾਨੂੰ ਆਦੇਸ਼ ਕਰੂਗੀ ਵੀ ਇਹਨਾਂ ਨੂੰ ਪਰਮਾਨੈਂਟ ਆਪਣਾ ਟੋਲ ਫ੍ਰੀ ਕਰਨਾ, ਤਾਂ ਅਸੀਂ ਪਰਮਾਨੈਂਟ ਅਸੀਂ ਇੱਥੇ ਫਿਰ ਆਪਣਾ ਧਰਨਾ ਲਾ ਕੇ ਅਸੀਂ ਬਹਿ ਜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ ਜੀ, ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ। ਉੱਨੀ ਸੌ ਸੰਤਾਲੀ ਤੋਂ ਬਾਅਦ ਘਟੀ ਭਾਰਤ ਦੇਸ਼ ਦੇ ਘਟੀਆ ਹਾਕਮਾਂ ਨੇ ਘਟੀਆ ਰਾਜਨੀਤੀ ਕਰ ਕਾਰਨ ਇੱਥੇ ਹਿੰਦੂ ਸਿੱਖਾਂ 'ਚ ਪਾੜਾ ਪਾਉਣ ਦੀ ਗੱਲ ਕੀਤੀ ਗਈ, ਇੱਥੇ ਮੁਸਲਮਾਨਾਂ ਹਿੰਦੂਆਂ 'ਚ ਪਾੜਾ ਪਾਉਣ ਦੀ ਗੱਲ ਕੀਤੀ ਗਈ, ਇੱਥੇ ਈਸਾਈਆਂ 'ਚ ਤੇ ਮੁਸਲਮਾਨਾਂ 'ਚ ਪਾੜਾ ਪਾਉਣ ਦੀ ਗੱਲ ਕੀਤੀ ਗਈ, ਇੱਥੇ ਸਿੱਖਾਂ ਦਾ ਸਰਬੱਤ ਦਾ ਜਿਹਨੂੰ ਸਭੇ ਸਾਂਝੀਵਾਲਤਾ, ਸਾਰੀਆਂ ਕੌਮਾਂ ਜਿਹਨੂੰ ਅਕਾਲ ਤਖਤ ਸਾਹਿਬ ਨੂੰ ਸੀਸ ਝੁਕਾਉਂਦੀਆਂ ਨੇ, ਉਹ ਚੁਰਾਸੀ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਗਿਆ। ਇੱਥੇ ਰਵਿਦਾਸ ਭਾਈਚਾਰੇ ਦਾ ਪੁਰਾਤਨ ਮੰਦਰ ਢਹਿ ਢੇਰੀ ਕਰ ਦਿੱਤਾ ਗਿਆ, ਇੱਥੇ ਬਾਬਰੀ ਮਸਜਿਦ ਢਾਹ ਦਿੱਤੀ ਗਈ, ਇੱਥੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ, ਭਾਵੇਂ ਉਹ ਪੰਜਾਬੀ ਸੀ ਭਾਵੇਂ ਪੰਜਾਬੀ ਹਿੰਦੂ ਸੀ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਅੱਜ ਤੱਕ ਇਨਸਾਫ ਨਹੀਂ ਮਿਲਿਆ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਇੱਕ ਪਾਸੇ ਬਲਾਤਕਾਰੀ ਰਾਮ ਰਹੀਮ, ਜਿਨੇ ਅਨੇਕਾਂ ਜਿਨੇ ਨੇਕਾਂ ਇੱਕ ਮਿੰਟ ਜੀ, ਜਿਨੇ ਨੇਕਾਂ ਨਪੁੰਸਕਾਂ ਬਣਾ ਦਿੱਤੇ ਬੰਦਿਆਂ ਨੂੰ, ਜਿਹਨੇ ਛਤਰਪਤੀ ਵਰਗੇ ਪੱਤਰਕਾਰ ਦਾ ਕਤਲ ਕੀਤਾ, ਜਿਹਨੇ ਨੇਕਾਂ ਅਬਲਾ ਦੀਆਂ ਇੱਜ਼ਤਾਂ ਲੁੱਟੀਆਂ, ਉਹਨੂੰ ਵਾਰ-ਵਾਰ ਜਿਹੜਾ ਪਰੋਲ ਦਿੱਤੀ ਜਾ ਰਹੀ ਆ। ਇੱਕ ਪਾਸੇ ਬਲਕਿਸ ਬਾਨੋ, ਜਿਹਨੂੰ ਗਿਆਰਾਂ ਬੰਦੇ ਉਹਨਾਂ ਨਾਲ ਰੇਪ ਕਰ ਰਹੇ ਆ, ਸੱਤ ਉਹਦੇ ਪਰਿਵਾਰ ਦੇ ਜੀ ਮਾਰ ਦਿੱਤੇ, ਤੇ ਯਾਰੋ ਉਹ ਬੰਦੇ ਰਿਹਾ ਕਰ ਦਿੱਤੇ। ਜਦੋਂ ਭਾਰਤ ਦੀ ਕਰਕਰੀ ਹੋਣ ਲੱਗੀ ਨਾ, ਤਾਂ ਫੇਰ ਉਹ ਆ ਸੁਪਰੀਮ ਕੋਰਟ ਦਾ ਆਸਰਾ ਲੈ ਕੇ ਉਹਨੂੰ ਫੇਰ ਉਹਨੂੰ ਕਹਿ ਰਿਹਾ ਜੀ ਜੇਲ੍ਹ 'ਚ ਉਹਨਾਂ ਨੂੰ ਭੇਜਿਆ ਜਾਏ। ਮੈਂ ਪੁੱਛਣਾ ਚਾਹੁੰਦਾ ਭਾਰਤ ਸਰਕਾਰ ਨੂੰ ਕਿ ਬੰਦੀ ਸਿੰਘਾਂ ਦਾ ਕਸੂਰ ਕੀ ਹੈ ਯਾਰ? ਉਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਉਹਨਾਂ ਦੀ ਸਜ਼ਾ ਪੂਰੀ ਕੀਤੇ ਉਹਨੂੰ ਪੱਚੀ ਪੱਚੀ ਸਾਲ ਹੋ ਗਏ। ਤੁਸੀਂ ਬਲਾਤਕਾਰੀ ਨੂੰ ਤਾਂ ਪਰੋਲ ਦਿੰਦੇ ਹੋ ਤੇ ਬੰਦੀ ਸਿੰਘ ਰਿਹਾ ਕਿਉਂ ਨਹੀਂ ਕਰ ਰਹੇ? ਜਿੰਨਾ ਚਿਰ ਤੱਕ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ, ਓਨਾ ਚਿਰ ਭਾਰਤ ਸਰਕਾਰ ਦੀ ਧੌਣ ਤੇ ਗੋਡਾ ਦਿੰਦੇ ਰਵਾਂਗੇ। ਜਿੰਨਾ ਚਿਰ ਤੱਕ ਸਾਨੂੰ ਸਾਡੇ ਲੀਡਰ ਜੋ ਹੁਕਮ ਜਾਰੀ ਕਰਨਗੇ, ਬੰਦੀ ਸਿੰਘ ਰਿਹਾਈ ਮੋਰਚਾ ਦਾ ਜਿਹੜੀ ਕਮੇਟੀ ਆ ਉਹ ਹੁਕਮ ਕਰੇਗੀ, ਉਹਦੇ ਤੇ ਪਹਿਰਾ ਦੇਵਾਂਗੇ। ਜੇ ਉਹ ਕਹਿਣਗੇ ਕਿ ਹਮੇਸ਼ਾ ਵਾਸਤੇ ਟੋਲ ਫ੍ਰੀ ਕਰਾ ਦੇ, ਤਾਂ ਓਨਾ ਚਿਰ ਤੱਕ ਇੱਥੇ ਆਣ ਕੇ ਬੈਠੇ।